ਸਾਡੀ ਤਾਂ ਯੂਨਿਟੀ ਬੜੀ ਤਕੜੀ ਏ, ਸਾਰੇ ਸ਼ਹਿਰ ਦੀਆਂ ਲਾਲੀਆਂ ਨੂੰ ਮਗਰ ਲਾ ਕੇ ਰੱਖੀਦਾ ਹੈ। ਮੈਨੂੰ ਲੱਗਦਾ 5 ਮਿੰਟ ਉੱਤੇ ਲੈ ਲੈਣੇ ਤੁਸੀਂ। ਲਿਆਓ ਮੇਰੇ 500 ਕੱਢੋ।
ਆ ਲਓ ਤੁਹਾਡਾ 500, ਕੱਲ ਤੋਂ ਕੰਮ ਤੇ ਆ ਜਾਇਓ।
ਨਾਮ ਮੇਰਾ ਰੱਜੋ ਏ, ਰੱਜਦੀ ਥੋੜਾ ਮੈਂ।
ਹਾਂਜੀ, ਮੈਂ ਉਹ ਆਂਟੀ ਨੂੰ ਕਿਹਾ ਸੀ ਨਾ ਕਿ ਮੈਨੂੰ ਸਫਾਈ ਵਾਲੀ ਦੀ ਲੋੜ ਆ, ਤੇ ਉਹ ਕਹਿੰਦੇ ਸੀ ਮੈਂ ਭੇਜ ਦਿੰਦੀ ਆ ਦੀਦੀ ਨੂੰ।
ਦੀਦੀ? ਵੇ ਦੀਦੀ ਕਿਹੜੇ ਪਾਸੋਂ ਆ ਮੈਂ? ਫਿੱਟੇ ਮੂੰਹ ਤੇਰੇ, ਰੱਜੋ ਏ ਮੇਰਾ ਨਾਮ।
ਰੱਜੋ ਜੀ, ਗੁੱਸਾ ਨਾ ਕਰੋ, ਜਿਵੇਂ ਉਹਨਾਂ ਨੇ ਕਿਹਾ ਸੀ ਉਸ ਹਿਸਾਬ ਨਾਲ ਮੇਰੇ ਮੂੰਹ ਚੋਂ ਨਿਕਲ ਗਿਆ। ਮੇਰਾ ਮਤਲਬ ਹੈ ਕਿ ਕੀ ਕੀ ਕੰਮ ਕਰ ਲੈਂਦੇ ਹੋ ਤੁਸੀਂ?
ਮੈਂ ਪਾਰਲਰ 'ਚ ਕੰਮ ਕਰਦੀ ਹਾਂ, ਮੌਜਾਂ ਹੀ ਮੌਜਾਂ ਨੇ।
ਯਾਨੀ ਕਿ ਪਾਰਲਰ 'ਚ ਤਾਂ ਫਿਰ ਤੁਸੀਂ ਸਕਰੱਬ ਸਕਰੁਬ, ਕਟਿੰਗ ਕੁਟਿੰਗ ਸਾਰਾ ਕੁਝ ਸਿੱਖ ਗਏ ਹੋਵੋਗੇ।
ਨਹੀਂ, ਮੈਂ ਪਾਰਲਰ 'ਚ ਝਾੜੂ ਪੋਚੇ ਦਾ ਕੰਮ ਕਰਦੀ ਹਾਂ, ਸਫਾਈ ਦਾ ਕੰਮ ਕਰਦੀ ਹਾਂ ਮੈਂ।
ਦੁਖੀ ਨਾ ਹੋਵੋ, ਭਾਵੇਂ ਸਫਾਈ ਵਾਲਾ ਕੰਮ ਕਰਦੇ ਹੋ, ਪਰ ਪਾਰਲਰ ਵਾਲੇ ਪੈਸੇ ਤਾਂ ਮੋਟੇ ਹੀ ਦਿੰਦੇ ਹੋਣੇ ਆ।
ਸਵਾ 800 ਰੁਪਇਆ ਦਿੰਦੇ ਨੇ, ਬਾਕੀ ਮੈਂ ਉਤਲੀ ਕਮਾਈ ਕਰਦੀ ਹਾਂ। ਨਾਮ ਮੇਰਾ ਰੱਜੋ ਏ, ਰੱਜਦੀ ਥੋੜਾ ਮੈਂ।
ਰੱਜੋ ਭਾਵੇਂ ਨਾ, ਪਰ ਮੈਨੂੰ ਇਹ ਤਾਂ ਦੱਸੋ ਕਿ ਉਤਲੀ ਕਮਾਈ ਤੋਂ ਕੀ ਭਾਵ ਹੋਇਆ? ਸਫਾਈ ਦੇ ਕੰਮ 'ਚ ਉਤਲੀ ਕਮਾਈ?
ਉਤਲੀ ਕਮਾਈ ਦਾ ਮਤਲਬ ਮੈਂ ਦੱਸਦੀ ਹਾਂ ਤੁਹਾਨੂੰ। ਆ ਜਿਹੜੀ ਕਟਿੰਗ ਸ਼ਟਿੰਗ ਦੇ ਵਾਲ ਨੇ ਨਾ, ਇਹ ਮੈਂ ਘਰੇ ਲੈ ਜਾਂਦੀ ਹਾਂ, ਫਿਰ ਮੈਂ ਰੱਦੀ ਵਾਲੇ ਨੂੰ ਵੇਚ ਦਿੰਦੀ ਹਾਂ। ਹੋ ਗਈ ਨਾ ਉਤਲੀ ਕਮਾਈ?
ਦਿਮਾਗ ਤਾਂ ਬੜਾ ਰੱਜੋ ਜੀ, ਪਰ ਮੇਰੀ ਮੁਸੀਬਤ ਇਹ ਹੈ ਕਿ ਮੈਂ ਹੈਗਾ ਇਕੱਲਾ ਹੀ ਬੰਦਾ, ਤੇ ਮੇਰੇ ਕੋਲੋਂ ਤਾਂ ਉਸ ਹਿਸਾਬ ਨਾਲ ਖਰਚਾ ਮੰਗਿਓ ਵੀ ਦੇਖ ਲਓ ਕੰਮ ਉਨਾ ਕੁ ਹੀ ਆ।
ਨਹੀਂ ਨਹੀਂ ਨਹੀਂ, ਦੇਖੋ ਕੱਲੇ ਬੰਦੇ ਘਰੇ ਤਾਂ ਮੈਂ ਕੰਮ ਨਹੀਂ ਕਰਦੀ, ਪਰ ਜੇ ਤੁਸੀਂ ਕਹਿੰਦੇ ਹੋ ਚਲੋ ਮਾਨ ਤਾਨ ਰੱਖ ਲੈਂਦੀ ਹਾਂ, ਪਰ ਮੈਂ ਐਕਸਟਰਾ ਚਾਰਜ ਕਰਾਂਗੀ।
ਐਕਸਟਰਾ ਕਿਉਂ? ਮੈਂ ਕਹਿ ਰਿਹਾ ਘੱਟ ਲਓ, ਪੰਜ ਬੰਦਿਆਂ ਦੇ ਕੰਮ ਦੀ ਥਾਂ ਤੇ ਮੈਂ ਇਕੱਲਾ ਬੰਦਾ, ਮੇਰਾ ਘੱਟ ਕੰਮ ਘੱਟ ਪੈਸੇ।
ਨਹੀਂ ਜੀ, ਕੰਮ ਘੱਟ ਏ ਤਾਂ ਮਜ਼ੇ ਵੀ ਘੱਟ ਨੇ। ਕੋਈ ਕਲੇਸ਼ ਹੀ ਨਹੀਂ ਤੁਹਾਡੇ ਘਰੇ, ਨਾ ਨੂੰਹ, ਨਾ ਸੱਸ, ਨਾ ਕੋਈ ਧੀ, ਨਾ ਜਵਾਈ, ਨਾ ਕੋਈ ਬੱਚਾ। ਕੀ ਕਰਾਂਗੀ ਮੈਂ?
ਤੇ ਕਲੇਸ਼ ਕਰਕੇ ਲੈਣਾ ਕੀ ਹੈ ਆਪਾਂ? ਕੰਮ ਕਰੋ, ਸ਼ਾਂਤੀ ਰੱਖੋ, ਕਲੇਸ਼ ਤੋਂ ਕੀ ਲੈਣਾ ਤੁਸੀਂ?
ਕਲੇਸ਼ ਨਾਲ ਹੀ ਤਾਂ ਕਮਾਈ ਏ। K for ਕਲੇਸ਼ ਤੇ K for ਕਮਾਈ।
ਰੱਜੋ ਜੀ, ਕਲੇਸ਼ ਤੋਂ ਹੁੰਦੇ ਨੇ ਉਜਾੜੇ, ਤੁਸੀਂ ਕਿਹੜੀਆਂ ਕਮਾਈਆਂ ਦੀ ਗੱਲ ਕਰਦੇ ਹੋ?
ਉਹ ਤੁਹਾਨੂੰ ਕੀ ਪਤਾ, ਮੈਂ ਸਾਰੇ ਸ਼ਹਿਰ ਦੇ ਘਰਾਂ 'ਚ ਕਲੇਸ਼ ਕਰਕੇ ਤੇ ਕਮਾਈਆਂ ਕਰਦੀ ਆਈ ਆਂ।
ਉਹ ਕਿਵੇਂ ਭਲਾ, ਸਾਨੂੰ ਵੀ ਤਾਂ ਪਤਾ ਲੱਗੇ।
ਦੱਸਦੀ ਆਂ ਮੈਂ। ਇੱਕ ਘਰੇ ਨਾ ਮੈਂ ਨੂੰਹ ਤੇ ਸੱਸ ਦੀ ਲੜਾਈ ਕਰਾਤੀ। ਸੱਸ ਨੇ ਨੂੰਹ ਨੂੰ ਲਿਆ ਕੇ ਦਿੱਤਾ ਸੂਟ, ਤੇ ਸੂਟ ਤੇ ਮੇਰੀ ਪਹਿਲਾਂ ਤੋਂ ਹੀ ਅੱਖ ਸੀ। ਮੈਂ ਨੂੰਹ ਨੂੰ ਕਹਿਤਾ ਵੀ ਭੈਣੇ, ਆਹ ਕਿਹੋ ਜਿਹਾ ਸੂਟ ਦਿੱਤਾ ਤੇਰੀ ਸੱਸ ਨੇ, ਇਹੋ ਜਿਹਾ ਤਾਂ ਅਸੀਂ ਵੀ ਨਹੀਂ ਪਾਉਂਦੀਆਂ। ਬਸ ਫੇਰ ਕੀ, ਸੂਟ ਵੀ ਮੈਨੂੰ ਮਿਲ ਗਿਆ ਤੇ ਨੂੰਹ ਵੀ ਸੱਸ ਦੇ ਗਲੇ ਪੈ ਗਈ। ਕਲੇਸ਼ ਤੇ ਕਲੇਸ਼, ਮਜ਼ੇ ਦੇ ਮਜ਼ੇ।
ਬੜੇ ਖਤਰਨਾਕ ਹੋ ਤੁਸੀਂ ਤਾਂ ਰੱਜੋ ਜੀ, ਸਾਰਾ ਟੱਬਰ ਹੀ ਖਤਰਨਾਕ ਹੈ ਤੁਹਾਡਾ। ਕੌਣ ਕੌਣ ਹੈ ਪਰਿਵਾਰ 'ਚ?
ਮੇਰੇ ਅੱਠ ਬੱਚੇ ਤੇ ਮੇਰੇ ਘਰ ਵਾਲਾ ਮੁਕੇਸ਼।
ਕੀ ਕੰਮ ਕਾਰ ਕਰਦੇ ਮੁਕੇਸ਼ ਜੀ?
ਮੁਕੇਸ਼ ਜੀ ਬੜੀ ਸ਼ਿੱਦਤ ਨਾਲ ਨਸ਼ੇ ਕਰਦੇ ਨੇ। ਪਿਛਲੇ ਮਹੀਨੇ ਤੱਕ ਸ਼ਰਾਬ ਪੀਂਦਾ ਸੀ ਤੇ ਹੁਣ ਗੁਟਕਾ, ਕੂਲ ਲਿਪ, ਜਰਦਾ, ਪਤਾ ਨਹੀਂ ਕੀ ਕੀ ਲੈਣ ਲੱਗ ਪਿਆ।
ਫਿਰ ਤਾਂ ਤੁਹਾਨੂੰ ਵੀ ਤੰਗ ਕਰਦੇ ਹੋਣੇ ਆ।
ਉਹ ਨਹੀਂ ਨਹੀਂ, ਮੈਨੂੰ ਤੰਗ ਤਾਂ ਕਰਕੇ ਵਿਖਾਵੇ।
ਨਹੀਂ, ਪਰ ਦਾਰੂ ਪੀ ਕੇ ਕਦੇ ਗਾਲੀ ਗਲੋਚ, ਕੁੱਟ ਮਾਰ?
ਉਹ ਨਹੀਂ ਨਹੀਂ, ਜਿਸ ਦਿਨ ਜ਼ਿਆਦਾ ਤੰਗ ਕਰੇ ਨਾ, ਮੈਂ ਵੀ ਲੁੱਕ ਕੇ ਦੋ ਪੈਗ ਲਾ ਲੈਂਦੀ ਆ। ਦੋ ਗਾਲਾਂ ਮੈਨੂੰ ਕੱਢਦਾ, ਚਾਰ ਮੈਂ ਉਹਦੀ ਮਾਂ ਨੂੰ ਕੱਢ ਦਿੰਦੀ, ਹਿਸਾਬ ਬਰਾਬਰ।
ਰੱਜੋ ਜੀ ਦੇਖੋ, ਹੁਣ ਭਾਵੇਂ ਤੁਸੀਂ ਮੇਰੇ ਕੱਲੇ ਤੋਂ ਵੀ ਪੈਸੇ ਮੰਗ ਰਹੇ ਹੋ ਵੱਧ, ਉਹ ਵੀ ਠੀਕ ਆ, ਪਰ ਮੈਨੂੰ ਇੱਕ ਗੱਲ ਤੋਂ ਬਹੁਤ ਅਲਰਜੀ ਆ, ਆਹ ਜਿਹੜਾ ਕੰਮ ਵਾਲੀਆਂ ਚੁਗਲੀਆਂ ਕਰਦੀਆਂ ਨੇ।
ਹਾਏ ਨਹੀਂ ਨਹੀਂ, ਤੁਸੀਂ ਮੇਰੇ ਤੇ ਕਿਉਂ ਇਲਜ਼ਾਮ ਲਾ ਰਹੇ ਹੋ? ਮੈਂ ਤਾਂ ਚੁਗਲੀਆਂ ਕਦੇ ਕੀਤੀਆਂ ਹੀ ਨਹੀਂ। 10 ਸਾਲ ਦਾ ਰਿਕਾਰਡ ਹੈਗਾ ਮੇਰਾ। ਆ ਵੇਖੋ, ਮੈਂ ਸੋਢੀਆਂ ਦੇ ਘਰੇ ਕੰਮ ਕਰਦੀ ਸੀ। 10 ਸਾਲ ਚ ਉਹਨਾਂ ਦੇ ਘਰੇ ਕੀ ਕੁਛ ਹੋਇਆ, ਮੈਂ ਕਦੇ ਕਿਸੇ ਨੂੰ ਕਿਹਾ ਹੀ ਨਹੀਂ। ਹੈਂ, ਉਹਨਾਂ ਦਾ ਮੁੰਡਾ ਸੀ ਨਾ ਜਿਹੜਾ, ਆਏ ਹਫਤੇ ਚੰਡੀਗੜ੍ਹ ਚੰਡੀਗੜ੍ਹ ਕਹਿੰਦਾ ਸੀ ਆਪਦੀ ਘਰ ਵਾਲੀ ਨੂੰ, ਮੈਂ ਤਾਂ ਕਿਸੇ ਬਿਜ਼ਨਸ ਦੀ ਮੀਟਿੰਗ ਤੇ ਚੱਲਿਆ। ਤੇ ਸਾਲ ਬਾਅਦ ਪਤਾ ਲੱਗਿਆ ਪਤਾ ਨਹੀਂ ਕਿਹੜੀ ਜਨਾਨੀ ਨਾਲ ਫਿਰਦਾ ਸੀ। ਹੈ ਪੁਲਿਸ ਆਈ ਘਰੇ, ਐਡੀ ਬੇਇੱਜ਼ਤੀ ਹੋਈ ਤੇ ਉਹ ਵਿਚਾਰੀ ਨੂੰ ਮੈਂ ਸਮਝਾਇਆ, ਰੋਂਦੀ ਬੜਾ ਸੀ। ਹੈ ਤੇ ਫਿਰ ਡਿਵੋਰਸ ਹੋ ਗਿਆ। ਉਹਨਾਂ ਦਾ ਜਿਹੜਾ ਛੋਟਾ ਮੁੰਡਾ, ਦੇ ਮੋਟਰਸਾਈਕਲ ਦੇ ਮੋਟਰਸਾਈਕਲ, ਪਤਾ ਨਹੀਂ ਕਿਹੜੀ ਕਿਹੜੀ ਕੁੜੀ ਘੁਮਾਈ ਫਿਰਦਾ ਸੀ ਪਿੱਛੇ। ਜਦੋਂ ਮੈਂ ਸਫਾਈ ਕਰਦੀ ਸੀ, ਕੱਚ ਦੀਆਂ ਬੋਤਲਾਂ, ਸ਼ਰਾਬਾਂ, ਪਤਾ ਨਹੀਂ ਕੀ ਕੀ। ਮੈਂ ਤਾਂ ਕਦੇ ਨਹੀਂ ਕਿਸੇ ਨੂੰ ਦੱਸਿਆ। ਆਪਾਂ ਕੀ ਲੈਣਾ ਹੈ, ਆਪਦੇ ਘਰੇ ਸੁਖੀ ਰਹੋ। ਹੈ ਦੁਨੀਆ 'ਚ ਤਾਂ ਪਤਾ ਨਹੀਂ ਕੀ ਕੁਛ ਹੋਈ ਜਾਂਦਾ ਹੈ। ਫਿਰ ਆਪੇ ਗੁਫਾ ਵਾਲੇ ਪਿਤਾ ਜੀ ਨੂੰ ਪਤਾ ਹੀ ਹੈ ਸਾਰਾ ਕੁਛ, ਪਰਮਾਤਮਾ।
ਬੜੇ ਸ਼ਰੀਫ ਹੋ ਤੁਸੀਂ ਤਾਂ ਰੱਜੋ ਜੀ, ਬਹੁਤ ਸ਼ਰੀਫ ਹੋ। ਤਾਂ ਰੱਜੋ ਜੀ, ਤੁਸੀਂ ਕਹਿ ਰਹੇ ਸੀ ਕਿ ਘਰ ਵਾਲਾ ਤਾਂ ਤੁਹਾਡਾ ਨਸ਼ੇ ਹੀ ਕਰਦਾ, ਫਿਰ ਘਰ ਦੀ ਇੰਨੀ ਜ਼ਿੰਮੇਵਾਰੀ, ਕਿੰਨੇ ਕੁ ਘਰਾਂ 'ਚ ਕੰਮ ਕਰਦੇ ਹੋ?
ਮੈਂ 8-10 ਤਾਂ ਆਰਾਮ ਨਾਲ ਕਰ ਲੈਂਦੀ ਹਾਂ।
ਤੇ ਫ੍ਰੀ ਕਿੰਨੇ ਵਜੇ ਹੁੰਦੇ ਹੋ ਰੋਜ਼ ਸ਼ਾਮ ਨੂੰ?
6:30 ਫ੍ਰੀ।
ਅੱਛਾ, 6:30 ਵਜੇ ਤੱਕ ਕੰਮ ਕਰਨਾ, ਥਕਾਵਟ ਨਹੀਂ ਹੁੰਦੀ ਪੂਰਾ ਦਿਨ?
ਲੈ ਥਕਾਵਟ ਦਾ ਤਾਂ ਨਾਂ ਹੀ ਨਾ ਲਓ। ਚਾਹ ਪਾਣੀ ਜੋ ਕਹੋ ਮੈਨੂੰ ਮਿਲ ਜਾਂਦਾ ਹੈ, ਬਿਸਕੁਟ, ਰਸ, ਫੈਨ, ਸਾਰਾ ਕੁਝ ਮਿਲ ਜਾਂਦਾ ਹੈ। ਉਹ ਵੱਡੀ ਸੁਸਾਇਟੀ 'ਚ ਜਾਂਦੀ ਹੈ ਨਾ, ਮੈਨੂੰ ਕਟਾਪਾ ਚੀਨੋ ਵੀ ਮਿਲ ਜਾਂਦਾ ਹੈ।
ਕਟਾਪਾ ਚੀਨੋ?
ਉਹ ਪਟਾਕਾ ਚੀਨੋ।
ਓਹੋ ਰੱਜੋ ਜੀ, ਕੈਪੇਚੀਨੋ ਹੁੰਦਾ ਹੈ, ਕਾਫੀ।
ਉਹ ਉਹੀ, ਪੜ੍ਹਿਆ ਲਿਖਿਆ ਅਨਪੜ੍ਹ।
ਕਮਾਲ ਹੈ ਯਾਰ, ਤੇਜ਼ ਤਾਂ ਬੜੇ ਹੋ ਤੁਸੀਂ ਰੱਜੋ ਜੀ, ਪਰ ਮੂਹਰਿਓਂ ਵੀ ਤਾਂ ਸਵਾ ਸ਼ੇਰ ਟੱਕਰਦੇ ਆ ਨਾ। ਉਹ ਜਿਹੜੇ ਕਹਿੰਦੇ ਆ ਵੀ ਆਹ ਇੱਥੇ ਨਹੀਂ ਪੋਚਾ ਸਹੀ ਲੱਗਿਆ, ਆਹ ਸ਼ਰਟ ਨਹੀਂ ਸਹੀ ਧੋਤੀ, ਉਹਨਾਂ ਨਾਲ ਕਿਵੇਂ ਨਿਬੜਦੇ ਹੋ ਫਿਰ?
ਉਹਨਾਂ ਨਾਲ ਤਾਂ ਅਸੀਂ ਐਵੇਂ ਨਿਬੜਦੇ ਆ, ਅਸੀਂ ਹਫਤਾ ਉਹਨਾਂ ਦੇ ਘਰੇ ਜਾਈਦਾ ਹੀ ਨਹੀਂ, ਛੁੱਟੀ ਲੈ ਲਈਦੀ ਹੈ। ਤੇ ਜਦੋਂ 4 ਦਿਨ ਆਪੇ ਘਰੇ ਕੰਮ ਕਰਨਾ ਪੈਂਦਾ ਹੈ ਨਾ, ਤੇ ਫਿਰ ਸਾਡੇ ਘਰੇ ਹੱਥ ਜੋੜ ਕੇ ਆਂਦੇ ਨੇ ਵੀ ਭੈਣ ਜੀ ਕੰਮ ਕਰ ਦੋ, ਕੰਮ ਕਰ ਦੋ।
ਤੇ ਪਰ ਜੇ ਅਗਲੇ ਕੋਈ ਹੋਰ ਸਫਾਈ ਵਾਲੀ ਰੱਖ ਲੈਣ ਫਿਰ?
ਲੈ ਐਵੇਂ ਕਿਵੇਂ, ਸਾਡੀ ਤਾਂ ਯੂਨਿਟੀ ਬੜੀ ਤਕੜੀ ਏ, ਸਾਰੇ ਸ਼ਹਿਰ ਦੀਆਂ ਲਾਲੀਆਂ ਨੂੰ ਮਗਰ ਲਾ ਕੇ ਰੱਖੀਦਾ ਹੈ।
ਪਰ ਰੱਜੋ ਜੀ, ਅੱਜ ਕੱਲ ਘਰਾਂ ਦੇ ਖਰਚੇ ਕਿਹੜਾ ਘੱਟ ਨੇ? ਕੋਈ ਨਿਆਣਿਆਂ ਦੇ ਕਿਤਾਬਾਂ, ਕੱਪੜੇ, ਤੁਹਾਡੇ ਸੂਟ, ਘਰ ਦਾ ਰਾਸ਼ਨ ਪਾਣੀ, ਸਾਰਾ ਕੁਝ ਚੱਲ ਜਾਂਦਾ ਖਰਚਾ?
ਹਾਂ ਹਾਂ, ਬੜੇ ਆਰਾਮ ਨਾਲ। ਤੁਹਾਨੂੰ ਸੂਟ ਵਾਲੀ ਗੱਲ ਦੱਸੀ ਸੀ ਨਾ ਮੈਂ, ਨੂੰਹ ਤੇ ਸੱਸ ਵਾਲੀ। ਮਹੀਨੇ ਦੇ 10 ਕੁ ਸੂਟ ਤਾਂ ਮੈਂ ਵੀ ਬਣਾ ਲੈਂਦੀ ਹਾਂ, ਤੇ ਅਗਲੀਆਂ ਆਪਦੇ ਜਵਾਕਾਂ ਦੇ ਵੀ ਸੂਟ ਦੇ ਦਿੰਦੀਆਂ ਤੇ ਮੈਂ ਆਪਦੇ ਜਵਾਕਾਂ ਨੂੰ ਦੇ ਦਿੰਦੀ ਹਾਂ, ਜਵਾਕਾਂ ਦਾ ਵੀ ਸਰ ਜਾਂਦਾ। ਜਵਾਕ ਤਾਂ ਮੇਰੇ ਬੜੇ ਸਮਾਰਟ ਨੇ।
ਅੱਛਾ।
ਹਾਂ, ਨਿੱਕਾ ਵਾਲਾ ਮੁੰਡਾ ਨਾ ਮੇਰਾ, ਮੈਂ ਤਾਂ ਉਹਨੂੰ ਕਦੇ ਪੈਨਸਲ ਵੀ ਨਹੀਂ ਲੈ ਕੇ ਦਿੱਤੀ, ਤੇ ਰੋਜ਼ ਧੱਕਾ ਮੁੱਕੇ ਨਾਲ ਨਾ ਕਿਸੇ ਦੀ ਜਮੈਟਰੀ ਲੈ ਆਂਦਾ। ਕੋਈ ਨਾ ਦੇਵੇ ਨਾ ਤੇ ਗਾਲਾਂ ਵੀ ਕੱਢ ਦਿੰਦਾ। ਮੇਰੇ ਤੇ ਹੀ ਗਿਆ ਏ। ਘਰ ਵਾਲੇ ਤੋਂ ਤਾਂ ਮੈਨੂੰ ਕੋਈ ਉਮੀਦ ਨਹੀਂ, ਬੱਚੇ ਮੇਰਾ ਆਸਰਾ ਨੇ।
ਕੋਈ ਨਾ ਜੀ, ਦਿਲ ਛੋਟਾ ਨਾ ਕਰੋ ਰੱਜੋ ਜੀ। ਤਿਉਹਾਰਾਂ ਫੈਸਟੀਵਲਾਂ ਤੇ ਕੀ ਮਾਹੌਲ ਰਹਿੰਦਾ ਉਦੋਂ, ਘਰ-ਬਾਰ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ?
ਉਹ ਤਾਂ ਆਮ ਜਿਹੀ ਗੱਲ ਹੀ ਏ, ਕਦੇ ਦੀਵਾਲੀ ਤੇ, ਕਦੇ ਹੋਲੀ ਤੇ, ਕਦੇ ਈਦ ਤੇ। ਹੈ ਕਿਸੇ ਦਾ ਬੁੜਾ ਮਰੇ ਤੇ ਭਾਵੇਂ ਕਿਸੇ ਦਾ ਜਵਾਕ ਜੰਮੇ, ਸਾਡੇ ਤਾਂ ਆਹੀ ਫੈਸਟੀਵਲ ਨੇ। 500 ਤਾਂ ਸਾਡਾ ਪੱਕਾ ਹੀ ਏ।
ਤਾਂ ਰੱਜੋ ਜੀ, ਜੇ ਘਰ ਵਾਲਾ ਇੰਨੇ ਟਾਈਮ ਤੋਂ ਨਸ਼ੇ ਕਰਦਾ ਤਾਂ ਕਦੇ ਐਂ ਨਹੀਂ ਸੋਚਿਆ ਵੀ ਇਹਨੂੰ ਨਸ਼ਾ ਛੁਡਾਊ ਕੇਂਦਰ 'ਚ ਭੇਜ ਦਈਏ?
ਭੇਜਿਆ ਸੀ, ਨਹੀਂ ਸੁਧਰਿਆ। ਸਗੋਂ ਤੁਸੀਂ ਮੈਨੂੰ ਦੱਸੋ ਕੋਈ ਘਰ ਵਾਲਾ ਛਡਾਊ ਕੇਂਦਰ ਹੈਗਾ ਤਾਂ।
ਗਿਆ ਸੀ ਨਸ਼ਾ ਛੁਡਾਊ ਕੇਂਦਰ 'ਚ?
ਹਾਂਜੀ ਗਿਆ ਸੀ, ਬੜਾ ਦੁਖੀ ਆ ਮੈਂ। ਸਾਲ ਤਾਂ ਮੇਰੇ ਨਾਲ ਡਰਾਮਾ ਕਰਦਾ ਰਿਹਾ ਵੀ ਮੈਂ ਕਿਸੇ ਕੰਮ ਤੇ ਲੱਗਿਆ, ਉੱਥੇ ਇੰਜੈਕਸ਼ਨ ਲੈਂਦਾ ਫੜਿਆ ਗਿਆ। ਮੇਰੇ ਤਾਂ ਬੱਚੇ ਹੀ ਆਸਰਾ ਨੇ ਮੇਰੇ।
ਮੈਂ ਸੋਚਦੀ ਹਾਂ ਜੇ ਪਿਤਾ ਜੀ ਨਾ ਹੁੰਦੇ ਨਾ, ਮੈਂ ਤਾਂ ਰੁਲ ਹੀ ਜਾਣਾ ਸੀ।
ਦਿਲ ਹੌਲਾ ਨਾ ਕਰੋ ਰੱਜੋ ਜੀ, ਤੁਸੀਂ ਆਪ ਹੀ ਤੇ ਕਹਿੰਦੇ ਹੋ ਬੱਚੇ ਤੁਹਾਡੇ ਹੋਣਹਾਰ ਨੇ ਸਾਰੇ।
ਹਾਂ, ਹੋਣਹਾਰ ਨਹੀਂ, ਬੜੇ ਹੋਣਹਾਰ ਨੇ, ਨਾਲੇ ਅੱਠ ਨੇ, ਯਾਦ ਰੱਖਿਓ ਤੁਸੀਂ। ਤੇ ਮੈਨੂੰ ਲੱਗਦਾ 5 ਮਿੰਟ ਉੱਤੇ ਲੈ ਲਏ ਨੇ ਤੁਸੀਂ। ਲਿਆਓ ਮੇਰੇ 500 ਕੱਢੋ। ਰੱਜੋ ਏ ਮੇਰਾ ਨਾਮ, ਰੱਜਦੀ ਨਹੀਂ ਮੈਂ।
ਉਹ ਭਰਾਵਾ, ਇਹਨੇ ਵਾਕਿਆ ਨਹੀਂ ਰੱਜਣਾ। ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਵਿਚਾਰ ਲਿਖੋ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਲੱਗਿਆ, ਤੁਸੀਂ ਰੱਜੇ ਕਿ ਨਹੀਂ ਰੱਜੇ, ਵਿਚਾਰ ਲਿਖੋ ਤੇ Browse Daily TV Punjab Uncut ਦੇਖਦੇ ਰਹੋ। ਧੰਨਵਾਦ ਰੱਜੋ ਜੀ। ਆਹ ਲਓ ਤੁਹਾਡਾ 500, ਕੱਲ੍ਹ ਤੋਂ ਕੰਮ ਤੇ ਆ ਜਿਓ।
ਠੀਕ।